ਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ ਡੈਮ ਦੀ ਇਹ ਸਥਿਤੀ ਹੋ ਗਈ ਕਿ ਪਾਣੀ ਓਵਰਫਲੋ ਹੋ ਗਿਆ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ ਦੀ ਸਥਿਤੀ ਬਣ ਗਈ ਤੇ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਹਾਂ ਮੇਰੇ ਨਾਲ ਬਾਬਾ ਬਲਬੀਰ ਸਿੰਘ ਦੀ ਸਿਚੇਵਾਲ ਸਾਹਿਬ ਮੈਂਬਰ ਆਸਬਾ ਤੇ ਸੱਜੇ ਸਿੰਘ ਦੀ ਥੀਮਾ ਇਹ ਸਾਡੇ ਹਲਕਾ ਇੰਚਾਰਜ ਨੇ ਡੀ ਸਾਹਿਬ ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ ਸੋ ਹਾਲਾਤ ਦੇਖੋ ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਥਾਲੇ ਦੁਆਲੇ ਸਾਰੇ ਪਾਣੀ ਖੜਿਆ ਸੋ ਬੜੀ ਹਾਲਤ ਉੱਥੇ ਜਿਹੜੀ ਹੈ ਉਹ ਮਾੜੀ ਹੈ ਪਰ ਅਜੇੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਹੈ ਤੇ ਲੋਕਾਂ ਨੂੰ ਵੀ ਮਿਲੇ ਆ ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਸੋ ਇਹ ਦੇਖੋ ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਦੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ ਔਰ ਜੋ ਕੰਟਰੋਲ ਹੈ ਹੁਣ ਲੋਕਾਂ ਨੂੰ ਸੰਭਾਲਨ ਦਾ ਸੋ ਲੋਕਾਂ ਨੇ ਇਸ ਦੀ ਤਸੱਲੀ ਜ਼ਾਹਰ ਕੀਤੀ ਹੈ ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ ਜਿੱਥੇ ਕਨੈਕਟੀਵਿਟੀ ਨਹੀਂ ਹੈ ਉਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ ਮੰਤਰੀ ਸਾਹਿਬ ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋਈ ਸੁਲਤਾਨਪੁਰ ਲੋਧੀ ਹੈਲਥ ਕੇਅਰ ਦੀ ਤਕਨੀਕਾਂ ਨੂੰ ਦੇਖੋ ਸਹੀ ਤਾਂ ਜਿਹੜਾ ਹੈ ਗਿੰਤੀ ਮੰਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੋਪੁਰਾਈ ਲੈਂਡ ਹੈ ਇਹਦੀ 3500 ਏਕੜ ਜ਼ਮੀਨ ਸੀ ਔਰ ਆਲਮੋਸਟ ਉਹ ਸਾਰੀ ਪਾਣੀ ਦੇ ਹੇਠਾਂ ਹੈਗੀ ਸੋ ਬਾਕੀ ਸਾਰੀ ਅਸੀਂ ਗਰਦਾਬਰੀ ਕਰਾਵਾਂਗੇ ਕੱਲੇ-ਕੱਲੇ ਜਗਾ ਦੀ ਕੱਲੀ-ਕੱਲੇ ਇੰਚ-ਇੰਚ ਜ਼ਮੀਨ ਦੀ ਅਸੀਂ ਗਰਦਾਬਲੀ ਕਰਾਵਾਂਗੇ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ ਉਹ ਅਸੀਂ ਫਿਰ ਤੁਹਾਡੇ ਸਾਹਮਣੇ ਰੱਖਾਂਗੇ ਅਸੀਂ ਗਰਦਾਬਰੀ ਦੀ ਗੱਲ ਕੀਤੀ ਕਿ ਕਈ ਬਣਾ ਇੱਥੇ ਕਿਸਾਨਾਂ ਦੀ ਇਹ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ ਕਿ ਉਹਨਾਂ ਪਰ ਵੀ ਸੋਚਿਆ ਜਾਵੇ ਕਿਉਂਕਿ ਕਾਫੀ ਜ਼ਮੀਨਾਂ ਕੱਚੀਆਂ ਨੇ ਪਹਿਲਾਂ ਮੇਰੇ ਖਿਆਲ ਤੋਂ ਮੈਂ ਆ ਸਾਰੀ ਡਿਟੇਲ ਦੱਸਣਾ ਜਿਹੜੀ ਅਸੀਂ ਹਫਤੇ ਸਾਡੇ ਅਸੀਂ ਕਰ ਰਹੇ ਹਾਂ ਜਿਵੇਂ ਕਿਸ ਤਰ੍ਹਾਂ ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੀਆਂ ਟੀਮਾਂ ਰਾਸ਼ਨ ਪਾਣੀ ਦੇ ਲਈ ਪੀਣ ਵਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਕੇ ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ ਐਸਐਸਪੀ ਸਾਹਿਬ ਬੈਠੇ ਆ ਅਸੀਂ ਉੱਥੇ ਸੈਕਟਰਾਂ 'ਚ ਵੰਡ ਕੇ ਕੱਲੀਆਂ ਡਿਊਟੀਆਂ ਨਹੀਂ ਲਾਈਆਂ ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ ਹੈ ਇੰਨੇ ਲੋਕਾਂ ਨੂੰ ਦੇਖਣਾ ਹੈ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ ਹੈ ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਸਾਡੇ ਸੈਕਟੀ ਕ੍ਰਿਸ਼ਨ ਕੁਮਾਰ ਉਹ ਹਫਤਾ ਪਹਿਲਾਂ ਇੱਥੇ ਆ ਚਾਰ ਪੰਜ ਦਿਨ ਪਹਿਲਾਂ ਆ ਕੇ ਗਏ ਆ ਇੱਥੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰਤਾ ਜੀ ਬੈਠੀ ਹੈ ਅਸੀਂ 480 10 ਐਕਸ਼ਨ ਵੀ ਐਸਡੀਓ ਤੇ ਹੋਰ ਸਾਰਾ ਅਮਲਾ ਫੈਲਾ ਇੱਥੇ ਲਾਇਆ ਹੋਇਆ ਹੈ ਮਤਲਬ ਦੂਜੇ ਸ਼ਬਦਾਂ ਚ ਕਿ ਬੰਦੇ ਤੇ ਅਸੀਂ ਬੰਦਾ ਖੜਾ ਕੀਤਾ ਤਾਂ ਕਿ ਕੋਈ ਇਹ ਮਹਿਸੂਸ ਨਾ ਕਰੇ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ ਸੋ ਇਸ ਤਰ੍ਹਾਂ ਦੇ ਪ੍ਰਬੰਧ ਸੱਚ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸਿਜੇਵਾਲ ਜੀ ਦਾ ਔਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ ਉਥੇ ਆਪਣੀਆਂ ਟਰਾਲੀਆਂ ਲੈ ਕੇ ਖੜੇ ਹੋਏ ਆ ਲੋਕਾਂ ਦੇ ਨਾਲ رابطہ ਕਾਇਮ ਕਰ ਰਹੇ ਨੇ ਸੋ ਮੈਂ ਇਹ ਪੰਜਾਬ ਦੀ ਸਾਡੇ ਦੀ ਇਹੀ ਸੱਭਿਆਚਾਰ ਇਹੀ ਸਾਡੀ ਖਾਸੀਅਤ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਆ ਜਿਹਦੀ ਚਿੰਤਾ ਜਾਗਦਾ ਮਿਸਾਲ ਮੈਂ ਉੱਥੇ ਦੇਖਿਆ ਤੁਰ ਤੁਰ ਤੱਕ ਲੰਗਰ ਲੱਗੇ ਲੋਕਾਂ ਨੇ ਉੱਥੇ ਮੈਨੂੰ ਕਿਹਾ ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਆਂ ਕਹਿੰਦੇ ਜੀ ਅਸੀਂ ਰੋਟੀ ਆਪਦੀ ਬਣਾਉਣੀ ਆ ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ ਸੋ ਉਧਰਲੇ ਪਾਸੋਂ ਵੀ ਕੋਈ ਕਮੀ ਨਹੀਂ ਐ ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਬਾਕੀ ਕਈ ਸਮੱਸਿਆਵਾਂ ਵੀ ਦਸੀਆਂ ਨੇ ਉਹਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸਿਰਟ ਆਈ ਹੋਈ ਸੀ ਉਹ ਦਰਿਆਣੇ ਰਸਤਾ ਬਦਲ ਲਿਆ ਜੋ ਸਿਰਟ ਆ ਪਾਣੀ ਉੱਪਰ ਨਹੀਂ ਜਾ ਸਕਦਾ ਉਹ ਵੀ ਕਈ ਗੱਲਾਂ ਦਸੀਆਂ ਨੇ ਅਸੀਂ ਉਹਦਾ ਹੱਲ ਵੀ ਕਰਾਂਗੇ ਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦਸੀਆਂ ਨੇ ਉਹ ਡੀਸੀ ਸਾਹਿਬ ਨੂੰ ਕਹਤਾ ਹੈ ਕਿ ਤੁਰੰਤ ਇਸ ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ ਸੋ ਜੋ ਵੀ ਮੇਰਾ ਕਹਿਣ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ ਅਸੀਂ ਉਹਨੂੰ ਹੱਲ ਕਰਕੇ ਦੇ ਦਾਂ। ਮਨ ਦੀ ਤਾਂ ਕੋਈ ਵਿਸ਼ੇਸ਼ਤਾ ਹੈ ਇਹ ਵੀ ਲਾਂਕ ਕੀਤਾ ਜਾਊਗਾ ਹੜਪੇੜ ਤਾਂ। ਹੜਪੇੜ ਤਾਂ ਲਈ ਦੇਖੋ ਵਿਸ਼ੇਸ਼ ਪੈਕੇਜ ਹੈ ਕਿ ਹਰ ਤਰ੍ਹਾਂ ਦੇ ਨੁਕਸਾਨ ਦੀ ਜਿਹੜੀ ਪਰਪਾਈ ਕੀਤੀ ਜਾਊਗੀ। ਗਰਦਾਲੀਆਂ ਕਰਾ ਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅੱਜ ਮਿਲ ਕੇ ਆਇਆ ਹਾਂ। ਸੋ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਹਰ ਤਰੀਕੇ ਨਾਲ ਨਿਭਾਊਗੀ ਹਰ ਤਰ੍ਹਾਂ ਦਾ ਮਾਲਜ ਹੈ ਜਿਹੜਾ ਉਹ ਅਸੀਂ ਲੋਕਾਂ ਨੂੰ ਦੇਵਾਂ। ਇਹ ਇੱਕ ਵਾਰ ਲਓ। ਸਹਿਜ ਪਰ ਰੂਲ ਉਹ ਸਾਰਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ ਪਾਣੀ ਦੀ ਕੀ ਸਥਿਤੀ ਹੈ ਜੇ ਹੋਰ ਵਧਣ ਦੇ ਚਾਂਸ ਹੈ ਜਾਂ ਦੇਖੋ ਪਾਣੀ ਦੀ ਸਥਿਤੀ ਤਾਂ ਭਗਵਾਨ ਜਾਣਦਾ ਪਰ ਜਿਵੇਂ ਮੌਸਮ ਵਿਭਾਗ ਦੀ ਅਗਲੇ 3 ਦਿਨਾਂ ਦੇ ਲਈ ਭਵਿੱਖਬਾਣੀ ਹੈ ਤਾਂ ਇਹ ਹੈ ਵੀ ਪਾਣੀ ਹੁਣ ਬਰਸਾਤ ਤਿੰਨ ਦਿਨਾਂ ਦੇ ਵਿੱਚ ਘਟ ਸੋ ਇਸ ਕਰਕੇ ਮੈਂ ਕਹਿ ਸਕਦਾ ਉਸ ਭਵਿੱਖਬਾਣੀ ਦੇ ਸਹਾਰੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਰਾਹਤ ਮਿਲੇਗੀ ਦੇਖੋ ਬਰਸਾਤਾ ਹੁਣ ਵੀ ਬਹੁਤ ਹੋਈਆਂ ਨੇ ਬਰਸਾਤਾ ਜੋ 2023 ਦੇ ਵਿੱਚ ਹੋਈ ਜਿਵੇਂ ਉਸ ਹਿਸਾਬ ਨਾਲ ਰੰਗਿਆ ਪਰ ਜਿਵੇਂ ਉਹ ਭਗਵਾਨ ਹੀ ਉਹੀ ਕਰਦਾ ਸਾਰਾ ਕੁਝ ਤੇ ਉਹ ਰੁਕ ਰੁਕੇ ਹੋਈਆਂ ਨੇ ਜਿਸ ਕਰਕੇ ਐਡਾ ਵੱਡਾ ਨੁਕਸਾਨ ਨਹੀਂ ਹੋਇਆ ਡੈਮਾਂ ਦੇ ਵਿੱਚ ਪਾਣੀ ਵੀ ਪੂਰਾ ਆ ਗਿਆ ਪਾਣੀ ਭਰ ਵੀ ਗਿਆ ਸੋ ਉਦਾ ਨੁਕਸਾਨ ਨਹੀਂ ਹੋਇਆ ਕੁਝ ਸਾਡੇ ਡਿਪਾਰਟਮੈਂਟ ਨੇ ਸਾਡੀ ਸਰਕਾਰ ਨੇ ਸਾਡੇ ਪ੍ਰਸ਼ਾਸਨ ਨੇ ਇਸ ਤਰੀਕੇ ਨਾਲ ਦਿਨ ਰਾਤ ਕੰਮ ਕੀਤਾ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਪਾਣੀ ਵੀ ਸਮਾ ਸਕੇ ਤੇ ਅਸੀਂ ਡੈਮਾਂ ਦੀ ਸੇਫਟੀ ਵੀ ਕਰ ਸਕੀ ਅਸੀਂ ਸਾਰੇ ਪਹਿਲੂਆਂ ਦੇ ਵਿਚਾਰ ਕੀਤੇ ਸਾਰੇ ਪਹਿਲੂਆਂ ਤੇ ਨਜ਼ਰ ਰੱਖ ਕੇ ਜੋ ਕੁਝ ਲੋਕਾਂ ਦੀ ਭਲਾਈ ਲਈ ਹੋ ਸਕਦਾ ਸੀ ਉਹ ਵੀ ਕੀਤਾ ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਉਹਦੇ ਲਈ ਵੀ ਯਤਨ ਕੀਤੇ ਨੇ ਤੇ ਉਹ ਸਾਰੇ ਪ੍ਰਬੰਧ ਅਸੀਂ ਕੀ। ਮਨਸਪ ਪੰਜ ਸਾਲਾਂ ਚੋਂ ਤੀਜੀ ਵਾਰ ਇਹ ਦਿੱਕਤ ਆ ਗਈ ਸੁਲਤਾਨਪੁਰ ਨੂੰ। ਪੱਕਾ ਹੱਲ ਕਦੋਂ ਮਿਲੂਗਾ ਲੋਕਾਂ ਨੂੰ। ਦੇਖੋ ਇਸ ਦੇ ਲਈ ਜਿਹੜਾ ਬੋਪਰਾਈ ਲੈਂਡ ਹੈ ਤੇ ਤੁਹਾਨੂੰ ਵੀ ਪਤਾ ਹੈ। ਇਹ ਡਾਊਨਸਟ੍ਰੀਮ ਦੇ ਉੱਤੇ ਹੈ ਬਹੁਤ ਨੀਵੀਂ ਜਗ੍ਹਾ ਦੇ ਵਿੱਚ। ਸੋ ਜਦੋਂ ਤਾਂ ਪਾਣੀ ਘਟ ਆਉਂਦਾ ਤਾਂ ਉਧੋਂ ਸਾਈਡਾਂ ਤੋਂ ਦੀ ਲੰਘ ਜਾਂਦੇ ਜਿਹੜੀ ਦੂਜੀ ਕ੍ਰੀਕ ਹੈ। ਉਹ 24 ਦੇ ਵਿੱਚ ਲੰਘੇ ਹੋਈ ਐ ਉਹ ਜਦੋਂ ਪਾਣੀ ਇੰਨਾ ਜ਼ਿਆਦਾ ਆ ਜਾਂਦਾ ਤਾਂ ਫਿਰ ਉੱਥੇ ਬੇਵਸੀ ਹੋ ਜਾਂਦੀ ਐ ਉਹ ਜਿਸ ਤਰ੍ਹਾਂ ਜਿਵੇਂ ਕਹਿੰਦੇ ਨੇ ਠੀਕ ਐ ਪਾਣੀ ਅ ਕਿਨਾਰੇ ਖੜੇ ਨੇ ਕਿਨਾਰੇ ਰੱਖੀ ਕਰ ਰਹੇ ਨੇ ਪਰ ਜਦੋਂ ਕਿਨਾਰੇ ਦੇ ਉੱਤੋਂ ਦੀ ਪਾਣੀ ਹੋ ਜਾ ਉਹ ਵੀ ਵਿਚਾਰੇ ਗੋਡੇ ਟੇਕ ਦੰਦੇ ਨੇ ਤਾਂ ਇਸ ਤਰ੍ਹਾਂ ਦੀ ਹਾਲਤ ਹੋਈ ਐ ਕਿਸਾਨ ਚਾਹੁੰਦੇ ਕਿ ਸਾਡੇ ਦਾ ਕੋਈ ਪੁਖਤਾ ਪ੍ਰਬੰਧ ਹੋਵੇ ਤਾਂ ਕਿ ਹਰ ਸਾਲ ਇਸ ਆਉਣ ਵਾਲੇ ਹੜ੍ਹ ਤੋਂ ਸਾਨੂੰ ਬਚਾਅ ਹੋ ਸਕੇ ਤਾਂ ਕਿ ਸਾਡੀ ਹਰ ਸਾਲ ਫਸਲ ਬਰਬਾਦ ਹੋ ਜਾਂਦੀ ਆ ਉਹਨਾਂ ਆਰਥਿਕ ਨੁਕਸਾਨ ਵੀ ਹੁੰਦਾ ਜੀਵਨ ਜੰਤੀ ਜਲ ਜਾਂਦੇ ਆ ਉਹਦੇ ਬਾਰੇ ਸਰਕਾਰ ਨੇ ਕੋਈ ਸੋਚਿਆ ਹੀ ਪਰਵਾਹ ਨਹੀਂ ਸਰਕਾਰ ਨੇ 276 ਕਰੋੜ ਰੁਪਇਆ ਖਰਚ ਕੇ ਆ گاਉਂ ਪ੍ਰਬੰਧ ਵੀ ਕੀਤੇ ਹੋਏ ਨੇ ਜੇ ਤੁਸੀਂ ਉੱਪਰ ਨੂੰ ਚੱਲ ਜਾਓਗੇ ਰੋਬਟਮੈਂਟ ਸਟੱਡੀ ਬਣਵਾਏ ਨੇ ਜਿੱਥੇ ਆਂ ਡੰਗੇ ਕਹਿੰਦੇ ਆ ਉਹ ਵੀ ਅਸੀਂ ਕੀਤਾ ਆਗਾਉਂ ਪ੍ਰਬੰਧ ਵੀ ਕੀਤੀ ਜਦੋਂ ਜਿਸ ਸਮੇ ਕੋਈ ਇਸ ਤਰ੍ਹਾਂ ਦੀ ਸਥਿਤੀ ਨੀਤੀ ਕੋਈ ਬਾੜ ਆ ਜਾਏ ਸਰਕਾਰ ਵੱਲੋਂ ਹਰ ਸਮੇਂ ਪ੍ਰਬੰਧ ਨੇ ਹੁਣ ਸਾਡੇ ਕੋਲੇ ਇੱਥੇ 40000 ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਦਿਸਦਾ 9 ਲੱਖ ਬੈਗ ਅਸੀਂ ਖਰੀਦਿਆ ਹੋਇਆ ਹੈ 4 ਲੱਖ ਬੈਗ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ ਜਿਹੜਾ ਜਿੱਥੇ ਵੀ ਕਿਤੇ ਲੋਡ ਪੈ ਜੇ ਜੀਆਈਐਸ ਤੇ ਉੱਤੇ ਲਾਇਆ ਹੋਇਆ ਸਰ ਜਿੱਥੇ ਵੀ ਕਿਤੇ ਲੋੜ ਹੈ ਤੇ ਉੱਥੇ ਚੱਕ ਕੇ ਜਾ ਸਕਦੇ ਆ ਜੰਬੋ ਬੈਗ ਅਸੀਂ 550 ਜੰਬੋ ਬੈਗ ਇੱਥੇ ਪਿਆ ਹੈ ਸੋ ਜੋ ਕੁਝ ਵੀ ਫਲੱਡ ਦੇ ਲਈ ਹੋ ਸਕਦਾ ਹੈ ਫਲੱਡ ਦੀ ਰੋਕਥਾਮ ਦੇ ਲਈ ਹੋ ਸਕਦਾ ਹੈ ਉਹ ਸਾਰੇ ਪ੍ਰਬੰਧ ਕੀਤੇ ਨੇ ਤੇ ਜਿਹੜੀ ਹੁਣ ਇਹ ਨਮਯਾਨ ਦੇ ਵਿੱਚ ਹੈ ਜਿਹੜਾ ਇਹ ਆਈਲੈਂਡ ਹੈ ਤੇ ਇੱਥੇ ਆਰਜੀ ਬੰਨ ਬਣਾਏ ਹੋਏ ਨੇ ਲੋਕਾਂ ਨੂੰ ਜਿਹੜੇ ਬੰਨ ਸਰਕਾਰ ਵੱਲੋਂ ਦੋਵੇਂ ਪਾਸੇ ਦਰਿਆ ਦੇ ਬੰਨੇ ਨੇ ਉੱਥੇ ਕੋਈ ਬ੍ਰੀਚ ਨਹੀਂ ਹੋਈ ਕਿਉਂਕਿ ਉਹਨਾਂ ਦਰਿਆਵਾਂ ਦੀ ਉਹਨਾਂ ਕੰਢਿਆਂ ਦੀ ਜਿਹੜੀ ਮਜ਼ਬੂਤੀ ਦੇ ਨਾਲ ਅਸੀਂ ਪਹਿਰਾ ਦਿੱਤਾ ਹੋਇਆ ਹੈ ਇਹ ਆਰਜੀ 1 ਜਿਹੜੇ ਲੋਕਾਂ ਨੇ ਬਣਾਏ ਹੋਏ ਤੇ ਇਹ ਬੰ ਟੁੱਟੇ ਨੇ ਇਹ ਵੀ ਪਾਣੀ ਜਿਆਦਾ ਆਣ ਕਰਕੇ ਟੁੱਟੇ ਪਿਛਲੇ ਸਾਲ ਹੀ ਟੁੱਟੇ ਸੀ ਸੋ ਇਸ ਤਰ੍ਹਾਂ ਦੀ ਸਥਿਤੀ ਹੈ ਬਾਕੀ ਇਥੋਂ ਦੇ ਹਾਲਾਤ ਬਾਰੇ ਸਾਡੇ ਆਗੂ ਸਭਾ ਨੇ ਦੱਸਿਆ ਇਹ ਤੇ ਅਸੀਂ ਜੋ ਵੀ ਹੁਣ ਮੇਨ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਦਰਿਆ ਦੀ ਸਫਾਈ ਕਰਾ ਦੀ ਡੀਸੈਲਟ ਕਰਾ ਦੀ ਉਹ ਕਈ ਗੱਲਾਂ ਦੱਸਿਆ ਨੇ ਤੇ ਅਸੀਂ ਸਾਰੇ ਸਾਡੇ ਅਧਿਕਾਰੀ ਨਾਲ ਨੇ ਸਾਰਾ ਨੋਟ ਕੀਤਾ ਸੀ ਉਹ ਤੇ ਵਿਚਾਰ ਕਰਾਂਗੇ ਸਾਰੇ ਹੱਲ ਕਰਾਂਗੇ ਸੀ ਉਸ ਦੀ ਦੀ ਬਾਕੀ ਗੱਲ ਮਨਦੀ ਸਾਹਿਬ ਪਸੰਦੀ ਮੰਗਿਆ ਕਿ ਦਰਿਆ ਡੂੰਗੇ ਕਿਤੇ ਜਾਂ ਨੂੰ ਕਾਫੀ ਤੇ ਹੋ ਗਏ ਦਰਿਆ ਗੰਭੇ ਨਗੇ ਉਹੀ ਗੱਲ ਆ ਗਈ ਨਾ ਦਰਿਆ ਡੂੰਗੇ ਤੋਂ ਮਤਲਬ ਇਹ ਹੈ ਕਿ ਜੋ ਸਿਲਟ ਆਈ ہوئی ਹੈ ਉਹ ਸਿਲਟ ਕੱਢ ਕੇ ਤੇ ਦਰਿਆ ਦਾ ਪਾਣੀ ਅੱਗੇ ਚੱਲ ਜਾਵੇ ਦੇਖੋ ਕਈ ਗੱਲਾਂ ਹੁੰਦੀਆਂ ਨੇ ਦੇਖਣਾ ਬਹੁਤ ਕੁਝ ਹੁੰਦਾ ਸਾਰੇ ਪੰਜਾਬ ਨੂੰ ਬਚਾਉਣਾ ਤੇ ਨਹਿਰਾਂ ਜੀ ਵੀ ਪਾਣੀ ਦੇਣਾ ਸੋ ਜਿਸ ਤਰ੍ਹਾਂ ਮੈਂ ਪਹਿਲਾਂ ਕਿ ਸਾਰਾ ਕੁਝ ਅਸੀਂ ਪੂਰਾ ਸੋਚ ਵਿਚਾਰ ਕੇ ਇਹ ਮੈਂ ਕਹਿ ਸਕਦਾ ਕਿ ਸਾਡੇ ਡਿਪਾਰਟਮੈਂਟ ਦੀ ਪੂਰੀ ਮੁਸਤੈਦੀ ਨਾਲ ਕੀਤਾ ਕੋਹਾ ਕੰਮ ਹੈ ਜੇ ਇਹ ਜਿੰਨੀਆਂ ਪ੍ਰਸਾਤਾ ਹੋਈਆਂ ਨੇ ਇਹ ਤਾਂ ਬੜਾ ਨੁਕਸਾਨ ਕਰ ਦੇਣਾ ਸੀ ਪਰ ਫਿਰ ਵੀ ਅਸੀਂ ਇਸ ਗੱਲ 'ਚ ਕਾਮਯਾਬ ਹੋਏ ਆ ਇੱਕ ਘੱਟ ਤੋਂ ਘੱਟ ਨੁਕਸਾਨ ਹੈ ਜਿਹੜਾ ਉਹ ਵੜਾ ਠੀਕ ਹੈ ਉਹਨਾਂ ਨਾਲ ਹਮਦਰਦੀ ਹੈ ਸਾਨੂੰ ਜਿਹੜੇ ਲੋਕ ਦੇਖੋ ਬੈਠੇ ਆ ਉੱਥੇ ਬੜਾ ਔਖਾ ਹੈ ਬੱਚੇ ਬੈਠੇ ਆ ਪਰ ਫਿਰ ਵੀ ਇੱਕ ਤਸੱਲੀ ਵੀ ਹੋਈ ਹੈ ਉਹਨਾਂ ਲੋਕਾਂ ਦਾ ਹੌਸਲਾ ਦੇਖੋ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ ਕਹਿੰਦੇ ਬੜੀ ਤਕਲੀਫ ਦੇ ਵਿੱਚ ਆ ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਸਰਕਾਰ ਸਾਡੇ ਉੱਪਰ ਖੜੀ ਹੈ ਸਾਡੀ ਹਰ ਗੱਲ ਦੇ ਵਿੱਚ ਖੜੀ ਹੈ ਹਰ ਤਰ੍ਹਾਂ ਦੀ ਮਦਦ ਸਾਨੂੰ ਮਿਲਦੀ ਹੈ ਤੇ ਕੋਈ ਇਸ ਸਟੇਜ ਤੇ ਹੀ ਕੀਤਾ ਜਾ ਸਕਦਾ ਬਾਕੀ ਦਾ ਚੰਗਾ ਬਾੜਾ ਭਗਵਾਨ ਦੇ ਹੱਥ ਦੇ ਵਿੱਚ ਹੈ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਸਰ